ਕਾਰਨ?
ਐਕਚੁਅਲੀ ਸਰ, ਅਸੀਂ ਸਾਰੇ ਉੱਪਰ ਸੀ, ਮੇਰਾ ਸਟਾਫ ਸਾਰਾ ਉੱਪਰ ਸੀ। ਮੇਰਾ ਨਾ ਡੋਸੇ ਦਾ ਇੱਥੇ ਆ ਦੇਖੋ ਕਾਊਂਟਰ ਲੱਗਿਆ ਹੋਇਆ, ਡੋਸੇ ਵਾਲਾ ਬੰਦਾ ਮੇਰਾ ਥੱਲੇ ਵਰਕਰ ਸੀ ਤੇ ਮੈਡਮ ਉੱਪਰੋਂ ਇੱਕ ਥੱਲੇ ਆਏ ਮੇਰੇ ਰੈਸਟੋਰੈਂਟ ਦੇ ਤੇ ਉਹਨਾਂ ਨੇ ਦੱਸਿਆ ਵੀ ਮੈਡਮ, ਮੈਨੂੰ ਨਾ ਬਹੁਤ ਜ਼ਿਆਦਾ ਅੱਗ ਲੱਗ ਗਈ ਆ ਇਹਨੂੰ ਏਟੀਐਮ ਨੂੰ, ਆਪਣੇ H D F C M ਦਾ ਏਟੀਐਮ ਹੈ ਜਿਹੜਾ, ਇਹਨੂੰ ਅੱਗ ਲੱਗ ਗਈ।
ਜੀ।
ਜਿੱਦਾਂ ਹੀ ਮੈਡਮ ਨੇ ਮੈਨੂੰ ਉੱਪਰ ਆ ਕੇ ਕਨਫਰਮ ਕੀਤਾ ਵੀ ਮੈਮ, ਇੱਦਾਂ ਉੱਥੇ ਅੱਗ ਲੱਗ ਗਈ ਆ, ਮੈਂ ਫਟਾਫਟ ਇਹਨਾਂ ਨੂੰ ਕਿਹਾ, ਮੈਂ ਕਿ ਜਿੰਨੇ ਆਪਣੇ ਸਿਲੰਡਰ ਪਏ, ਪੰਜ ਤੋਂ ਛੇ ਮੇਰੇ ਫਾਇਰ ਵਾਲੇ ਸਿਲੰਡਰ ਸੀ, ਅਸੀਂ ਉਸੇ ਟਾਈਮ ਚੱਕ ਕੇ ਲੈ ਕੇ ਆਏ ਆ, ਸਾਰੀ ਅੱਗ ਬੁਝਾਈ ਆ। ਹੋਰ ਛੱਡ ਕੇ ਮੇਰੇ ਪਾਣੀ ਦੀ ਕਿੱਟ ਵੀ ਲੱਗੀ ਸੀ, ਮੈਂ ਉਹ ਵੀ ਥੱਲੇ ਭੇਜੀ। ਜਿੰਨੀ ਵੀ ਸਾਡੇ ਤੋਂ ਹੈਲਪ ਹੋ ਸਕੀ ਆ, ਅਸੀਂ ਔਨ the spot ਉਨੀ ਹੈਲਪ ਕੀਤੀ ਆ। ਤੇ ਬਾਕੀ ਵੀ ਮਤਲਬ ਜਿਹੜੀ ਫਾਇਰ ਬ੍ਰਿਗੇਡ ਆ, ਬਹੁਤ ਲੇਟ ਪਹੁੰਚੀ ਆ, ਉਸ ਤੋਂ ਪਹਿਲੇ ਅਸੀਂ ਆਪਣੀ ਅੱਗ ਬੁਝਾ ਚੁੱਕੇ ਸੀ।
ਮਤਲਬ ਕਿੰਨੇ ਕੁ ਵਜੇ ਦੀ ਜਿਹੜਾ ਇਹ ਹਾਦਸਾ ਹੈ?
ਸਰ, ਇਹ ਅੱਠ ਵੱਜ ਕੇ ਵੀਹ ਕੁ ਮਿੰਟ ਦਾ ਟਾਈਮ ਸੀ।
ਤੇ ਜਿਹੜੀ ਫਾਇਰ ਬ੍ਰਿਗੇਡ ਆਈ ਹੈ, ਉਹ ਕਿੰਨੇ ਵਜੇ ਆਈ ਹੈ?
ਐ ਮੈਨੂੰ ਲੱਗਦਾ ਤੁਸੀਂ ਲਗਾ ਲਓ ਵੀ ਸਾਡੀ ਅੱਗ ਨੂੰ ਅੱਧਾ ਘੰਟਾ ਹੋ ਗਿਆ ਸੀ, ਅੱਧਾ ਪੌਣਾ ਘੰਟਾ ਹੋ ਗਿਆ ਸੀ। ਜਦੋਂ ਅੱਧੇ ਪੌਣੇ ਘੰਟੇ ਦੇ ਵਿੱਚ ਅਸੀਂ ਅੱਗ ਬੁਝਾ ਲਈ ਸੀ, ਫਾਇਰ ਬ੍ਰਿਗੇਡ ਉਦੋਂ ਆਈ ਹੈ, ਟਾਈਮ ਤੇ ਨਹੀਂ ਕੋਈ ਆਇਆ। ਤੇ ਕਾਰਨ ਜੀ ਇਹ ਕਹਿ ਰਿਹਾ ਵੀ ਏਸੀ ਬਲਾਸਟ ਕਰ ਗਿਆ।
ਪਤਾ ਲੱਗਿਆ ਕਾਰਨ ਕੀ ਸੀਗਾ? ਅੱਛਾ ਜੀ।
ਹਾਂਜੀ।
ਤੇ ਮੌਕੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਵੀ ਅੱਗ ਲੱਗੀ ਹੈ ਜਾਂ ਕੋਈ?
ਮੌਕੇ ਤੇ ਕੁਛ ਨਹੀਂ ਹੋਇਆ ਜੀ, ਕਾਫੀ ਮਤਲਬ ਇਕੱਠ ਹੋ ਗਿਆ ਸੀ, ਕਰਾਊਡ ਹੋ ਗਿਆ ਸੀ। ਅਸੀਂ ਸਗੋਂ ਚੀਕਾਂ ਹੀ ਮਾਰਦੇ ਰਹੇ ਹਾਂ ਵੀ ਪਲੀਜ਼ ਹੈਲਪ ਕਰੋ, ਮੇਰੇ ਉੱਪਰ ਕਿੱਟ ਲੱਗੀ ਆ, ਕੋਈ ਲੈ ਕੇ ਆਓ। ਪਰ ਜਿੱਦਾਂ ਤੁਹਾਨੂੰ ਪਤਾ ਹੀ ਆ, ਕਰਾਊਡ ਦੇ ਵਿੱਚ ਕੋਈ ਨਹੀਂ ਕਿਸੇ ਨੂੰ ਦੇਖਦਾ, ਹਰ ਕਿਸੇ ਨੇ ਆਪਣੀ ਆਪਣੀ ਵੀਡੀਓ ਬਣਾਈ ਆ।